ਜੈ ਸ਼੍ਰੀ ਰਾਮ। ਅੱਜ ਜਿਵੇਂ ਸ਼੍ਰੀ ਗੁਰੂ ਕਲਾ ਮੰਚ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਰੱਖੀ ਜਾ ਰਹੀ ਹੈ ਅੱਜ Nakodar ਦੇ ਵਿੱਚ, ਜਿਵੇਂ ਕਿ ram leela ਦਾ ਆਯੋਜਨ ਹੋਣ ਜਾ ਰਿਹਾ ਆ ਔਰ ਉਹਦੇ ਸੰਬੰਧ ਦੇ ਵਿੱਚ ਅੱਜ ਪੂਰੀ ਕਮੇਟੀ ਦੇ ਮੈਂਬਰ ਔਰ ਜਿਨ੍ਹਾਂ ਨੇ ਵੀ ਰੋਲ ਕਰਨੇ ਆ ਸ਼੍ਰੀ ram leela ਤੇ, ਔਰ ਉਹਦੇ ਸੰਬੰਧ ਦੇ ਵਿੱਚ ਅੱਜ ਪੂਜਾ ਰੱਖੀ ਜਾ ਰਹੀ ਹੈ ਔਰ ਮੀਟਿੰਗ ਰੱਖੀ ਜਾ ਰਹੀ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਰੋਲ ਕਰਨੇ ਆ, ਅੱਜ ਉਹਦੀ ਓਪਨਿੰਗ ਹੈ, ਸ਼ੁਭ ਆਰੰਭ ਹੋਣ ਜਾ ਰਿਹਾ ਆ। ਔਰ Nakodar ਦੇ ਸ਼੍ਰੀ ਗੁਰੂ ਕਲਾ ਮੰਚ ਦੀ ਪੂਰੀ ਕਮੇਟੀ ਵੱਲੋਂ Nakodar ਵਾਸੀਆਂ ਨੂੰ ਅਪੀਲ ਵੀ ਆ, ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਇੱਥੇ ਪਾਰਟਿਸਿਪੇਟ ਵੀ ਕਰਨੇ ਆ, ਉਹ ਇੱਥੇ ਪਹੁੰਚ ਕੇ ਆਪਣਾ ਇੱਥੇ ਆ ਕੇ ਟਾਈਮ ਦੇਵੇ ਔਰ ਗੁਰੂ ਘਰ ਦੇ ਆਸ਼ੀਰਵਾਦ ਲਵੇ। ਔਰ ਜਿਵੇਂ ਤੁਹਾਨੂੰ ਪਤਾ, ਹਰ ਸਾਲ ਬਹੁਤ ਵਧੀਆ ਸ਼੍ਰੀ ਗੁਰੂ ਕਲਾ ਮੰਚ ਦਾ ਇਹ ਜਿਹੜਾ ਇਹ ਪ੍ਰੋਗਰਾਮ ਰੱਖਿਆ ਜਾਂਦਾ ਹੈ Nakodar ਦੇ ਦੇਵੀ ਤਲਾਬ ਮੰਦਿਰ ਦੇ ਅੰਦਰ, ਔਰ ਬਹੁਤ ਹੀ ਸੋਹਣਾ ਅਰੇਂਜਮੈਂਟ ਸਾਰੀ ਕਮੇਟੀ ਵੱਲੋਂ ਕੀਤਾ ਜਾਂਦਾ ਆ ਔਰ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ। ਔਰ ਸਾਰਿਆਂ ਨੂੰ ਅਪੀਲ ਵੀ ਆ, ਇਸ ਵਿੱਚ ਆਪਣਾ ਤੁਸੀਂ ਵੱਧ ਤੋਂ ਵੱਧ ਸਾਰਿਆਂ ਨੇ ਯੋਗਦਾਨ ਵੀ ਪਾਉਣਾ, ਤਾਂ ਕਿ ਇਹ ਤੁਹਾਨੂੰ ਪਤਾ ਹੈ ਇਹ ਅਰੇਂਜਮੈਂਟ ਇੱਕ ਬੰਦੇ ਦਾ ਕੰਮ ਤਾਂ ਨਹੀਂ ਹੁੰਦਾ, ਪੂਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੁੰਦਾ ਆ। ਔਰ ਸ਼੍ਰੀ ਗੁਰੂ ਕਲਾ ਮੰਚ ਤਕਰੀਬਨ 35 ਸਾਲ ਹੋ ਚੱਲੇ ਆ ਇਸ ਕਮੇਟੀ ਨੂੰ, ਔਰ ਸਾਰੀ ਇਹ ਕਮੇਟੀ ਬਹੁਤ ਹੀ ਪਿਆਰ ਵਾਲੀ ਕਮੇਟੀ, ਬਹੁਤ ਹੀ ਜ਼ਿਆਦਾ ਨਿਮਰਤਾ ਵਾਲੀ ਕਮੇਟੀ, ਜਿਹੜੇ ਹਰ ਸਾਲ ਪ੍ਰੋਗਰਾਮ ਕਰਾਉਂਦੇ ਆ ਔਰ ਸ਼ਹਿਰ ਵਾਸੀਆਂ ਦਾ ਵੀ ਪੂਰਾ ਸਹਿਯੋਗ ਹੁੰਦਾ ਆ। ਔਰ ਤੁਸੀਂ ਸਾਰਿਆਂ ਨੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਸਾਰਿਆਂ ਨੂੰ ਅਗਲੇ ਜਿਹੜੇ ਆਉਣ ਵਾਲੇ ਇਹਨਾਂ ਦੇ ਪ੍ਰੋਗਰਾਮ ਸਾਰਿਆਂ ਤੱਕ ਅਸੀਂ ਸਾਂਝੇ ਕਰਦੇ ਰਹੀਏ। ਤੁਸੀਂ ਦੇਖਦੇ ਰਹੋ RB india TV news, ਮੇਰੇ ਨਾਲ ਕੈਮਰਾਮੈਨ ਵਿੱਕੀ। ਧੰਨਵਾਦ।
जगद्धिताय नागाननाय श्रुतियज्ञविभूषिताय गौरीसुताय गणनाथ नमो नमस्ते। ओम श्री सिद्धि बुद्धि सहिताय श्रीमन्महागणाधिपतये नमो नमः। आह्वयामि स्थापयामि पूजयामि नमो नमः। ओम श्री ओमकारावान।
ਉਮਾਪਤੀ ਮਹਾਦੇਵ ਕੀ ਜੈ, ਪਵਨ ਪੁੱਤਰ ਹਨੂਮਾਨ ਜੀ ਮਹਾਰਾਜ ਕੀ ਜੈ। ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਰ ਸੁਧਾਰ, ਵਰਨਉ ਰਘੁਬਰ ਬਿਮਲ ਜਸੁ ਦਾਇਕ ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ ਤਿਹੁ ਲੋਕ ਉਜਾਗਰ। ਰਾਮ ਦੂਤ ਅਤੁਲਿਤ ਬਲ ਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ। ਮਹਾਵੀਰ ਬਿਕਰਮ ਬਜਰੰਗੀ, ਕੁਮਤਿ ਨਿਵਾਰ ਸੁਮਤਿ ਕੇ ਸੰਗੀ। ਕੰਚਨ ਵਰਨ ਵਿਰਾਜ ਸੁਬੇਸਾ, ਕਾਨਨ ਕੁੰਡਲ ਕੁੰਚਿਤ ਕੇਸਾ। ਹਾਥ ਵਜ੍ਰ ਔਰ ਧਜਾ ਬਿਰਾਜੇ, ਕਾਂਧੇ ਮੁਕਟ ਜਨੇਊ ਸਾਜੇ। ਸ਼ੰਕਰ ਸੁਵਨ ਕੇਸਰੀ ਨੰਦਨ, ਤੇਜ ਪ੍ਰਤਾਪ ਮਹਾਜਗਵੰਦਨ। ਵਿਦਿਆਵਾਨ ਗੁਣੀ ਅਤਿ ਚਾਤੁਰ, ਰਾਮ ਕਾਜ ਕਰਿਬੇ ਕੋ ਆਤੁਰ। ਪ੍ਰਭੂ ਚਰਿਤ੍ਰ ਸੁਨਿਬੇ ਕੋ ਰਸੀਆ, ਰਾਮ ਲਖਨ ਸੀਤਾ ਮਨ ਬਸਿਆ। ਸੂਖਸ਼ਮ ਰੂਪ ਧਰਿ ਸਿਯਹਿ ਰਾਮਾ, ਵਿਕਟ ਰੂਪ ਧਰਿ ਲਕਸ਼ਮਣ ਰਾਮਾ। ਭੀਮ ਰੂਪ ਧਰਿ ਅਸੁਰ ਸੰਹਾਰੇ, ਰਾਮ ਲਖਨ ਜੀਤਾ शिव शंकर की आंखों के तारे, पूर्ण कर दो मेरे काज। गौरी लाल, गौरी लाल, गौरी लाल, गौरी लाल। गौरा माँ के लाल दुलारे, शिव शंकर की आंखों के तारे, पूर्ण कर दो मेरे काज। गौरी लाल, गौरी लाल, गौरी लाल, गौरी लाल। पहले जो भी गणपत को आकर मनाए, पहले जो भी गणपत को आकर मनाए, चरणों में इसके जो सर को झुकाए, चरणों में इसके जो सर को झुकाए। गौरी नंदन है दुख भंजन, गौरी नंदन है दुख भंजन, मेहर करो होके दया। गौरा माँ के लाल दुलारे, शिव शंकर की आंखों के तारे, पूर्ण कर दो मेरे काज। गौरी लाल, गौरी लाल, गौरी लाल, गौरी लाल। पार्वती माता ने रूप सजाया, पार्वती माता ने, पार्वती माता ने रूप सजाया। भगवान शंकर से वरदान पाया, भगवान शंकर से वरदान पाया। जो भी न आवे उनको मनावे, जो भी न आवे उनको मनावे, हो गए पूरे सब उनके काम। गौरा माँ के लाल दुलारे, शिव शंकर की आंखों के तारे, पूर्ण कर दो मेरे काज। गौरी लाल, गौरी लाल, गौरी लाल, गौरी लाल। मस्तक सिंदूर गले घुंघरों की माला, मस्तक सिंदूर गले घुंघरों की माला। बैठा हूँ आसन पे बन के रखवाला, बैठा हूँ आसन पे बन के रखवाला। तू है दिल में, दिल मुश्किल में, तू है दिल में, दिल मुश्किल में, अब दिल की मुश्किल मिटा। गौरा माँ के लाल दुलारे, शिव शंकर की आंखों के तारे, पूर्ण कर दो मेरे काज। गौरी लाल, गौरी लाल, गौरी लाल, गौरी लाल, गौरी लाल, गौरी लाल, गौरी लाल। बोलिए गणपति लाल।
ਪਹਿਲਾਂ ਤਾਂ ਸਾਰੇ ਹੀ ਆਏ ਹੋਏ ਪ੍ਰਭੂ ਪ੍ਰੇਮੀ ਤੇ Nakodar ਨਿਵਾਸੀ, ਸ਼੍ਰੀ ਗੁਰੂ ਕਲਾ ਮੰਚ ਵੱਲੋਂ ਬੜੇ ਹੀ ਅਸੀਂ ਉਹਨਾਂ ਦੇ ਅਹਿਸਾਨਮੰਦ ਹਾਂ ਕਿ ਲਗਾਤਾਰ 35ਵੇਂ ਸਾਲ ਦੀ ਅਸੀਂ ਯਾਤਰਾ ਨੂੰ ਪੂਰੇ ਕਰਦੇ ਹੋਏ ਪ੍ਰਭੂ ਰਾਮ ਦੀ ਲੀਲਾ ਦਾ ਮੰਚਨ ਕਰਨ ਜਾ ਰਹੇ ਹਾਂ। ਮੇਰੇ ਛੋਟੇ ਛੋਟੇ ਵੀਰ, ਮੇਰੇ ਭਰਾ ਜਿਹੜੇ ਇੰਨੇ ਸਾਲਾਂ ਤੋਂ ਇਸ ਮੰਚ ਨਾਲ ਜੁੜੇ ਹੋਏ ਆ, ਉਹਦੇ ਹੀ ਸਦਕਾ ਅਸੀਂ ਕਾਮਯਾਬ ਹੋ ਸਕੇ ਹਾਂ ਕਿ 35ਵੇਂ ਸਾਲ ਦੇ ਵਿੱਚ ਇਸ ਵਾਰੀ ਅੱਜ ਵਿਧੀਵਤ ਰਿਹਰਸਲ ਦੀ ਸ਼ੁਭਾਰੰਭ ਕੀਤਾ ਗਿਆ। ਮੇਰੇ ਛੋਟੇ ਵੀਰ ਅਨੁਰਾਜ ਸ਼ਰਮਾ ਜੀ ਨੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਸ ਦਿਨ ਦੇ ਵਿੱਚ ਇੱਥੇ ਆ ਕੇ ਸਾਨੂੰ ਆਸ਼ੀਰਵਾਦ ਦਿੰਦੇ ਨੇ, ਛੋਟੇ ਛੋਟੇ ਬੱਚਿਆਂ ਨੂੰ ਬਹੁਤ ਸਹਿਯੋਗ ਦਿੰਦੇ ਨੇ। ਇਸ ਤਰ੍ਹਾਂ ਹੀ ਲਗਾਤਾਰ 35 ਸਾਲਾਂ ਤੋਂ ਅਸੀਂ ਇਸ ਰਾਮਲੀਲਾ ਦਾ ਮੰਚਨ ਗੁਰੂ ਕਲਾ ਮੰਚ ਵੱਲੋਂ ਇਹ ਸ਼੍ਰੀ ਆਪਣੇ ਦੇਵੀ ਤਲਾਬ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਕਰਦੇ ਆ ਰਹੇ ਹਾਂ ਤੇ ਆਉਣ ਵਾਲੇ ਸਾਲਾਂ ਦਾ ਜੇ ਪ੍ਰਭੂ ਦੀ ਜਿੱਦਾਂ ਜਿੱਦਾਂ ਇੱਛਾ ਹੋਈ, ਜਿੱਦਾਂ ਪ੍ਰਭੂ ਦਾ ਮੰਚਨ ਸਾਡੇ ਜੁੰਮੇ ਲੱਗੇਗਾ, ਕਰਦੇ ਰਵਾਂਗੇ। ਅੱਜ ਦੇ ਦਿਨ ਦੀ ਪਹਿਲਾਂ ਤਾਂ ਮੈਂ ਆਪਣੇ ਆਏ ਹੋਏ ਸਾਰੇ ਪ੍ਰੈਸ ਵਾਲਿਆਂ ਨੂੰ ਤੇ ਵੀਰਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਇਸ ਮੰਚਨ ਨੂੰ ਕਾਮਯਾਬ ਕਰਨ ਦੇ ਲਈ ਤੁਸੀਂ ਸਾਡਾ ਸਹਿਯੋਗ ਦਿੰਦੇ ਹੋ। ਤੇ ਨਾਲ ਮੈਂ ਇੱਕ ਛੋਟੀ ਜਿਹੀ ਗੱਲ ਜ਼ਰੂਰ ਕਹਿਣੀ ਚਾਹੂੰਗਾ Nakodar ਨਿਵਾਸੀਆਂ ਨੂੰ ਤੇ ਆਪਣੇ ਮੰਚ ਵਾਲਿਆਂ ਨੂੰ ਕਿ ਠੀਕ ਹੈ, ਅਸੀਂ ਲਗਾਤਾਰ 35 ਸਾਲਾਂ ਤੋਂ ਇਸ ਮੰਚਨ ਨੂੰ ਚਲਾ ਰਹੇ ਹਾਂ, ਪਰ ਸਾਨੂੰ ਅੱਜ ਲੋੜ ਹੈ ਕਿ ਜਿਹੜੇ ਸਾਡੇ ਬੱਚੇ ਆ ਛੋਟੇ ਛੋਟੇ ਆਪਣੇ ਘਰਾਂ ਦੇ ਵਿੱਚ, ਉਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਪ੍ਰਭੂ ਰਾਮ ਦੀ ਲੀਲਾ ਦਾ ਮੰਚਨ ਦਾ ਮਤਲਬ ਕੀ ਹੈ। ਅਸੀਂ ਇਹ ਕਹਿਣਾ ਚਾਹੁੰਦੇ ਕਿ ਸਾਡਾ ਜਿਹੜਾ ਦੇਵੀ ਤਲਾਬ ਮੰਦਿਰ ਦੇ ਵਿੱਚ ਸਾਡਾ ਕਾਰਿਆਲਿਆ ਹੈ, ਇਹਦੇ ਵਿੱਚ ਆ ਕੇ ਕਿਸੇ ਵੀ ਸਾਡੇ ਪਦਾਧਿਕਾਰੀ ਨੂੰ ਮਿਲਣ ਤੇ ਆਪਣੇ ਬੱਚਿਆਂ ਨੂੰ ਇਸ ਯੋਗਦਾਨ ਦੇ ਪਾਉਣ ਕੋਸ਼ਿਸ਼ ਕਰਨ ਕਿ ਉਹ ਵੀ ਇੱਥੇ ਆ ਕੇ ਪ੍ਰਭੂ ਦੀ ਲੀਲਾ ਦਾ ਮੰਚਨ ਦੇਖਣ ਵਿੱਚ ਆਪਣਾ ਕੋਈ ਭਾਗ ਅਦਾ ਕਰ ਸਕਦੇ ਆ, ਉਹ ਕਰਨ, ਆਪਣਾ ਯੋਗਦਾਨ ਦੇਣ, ਤਾਂ ਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗੇ ਮਹੱਤਵ ਕੀ ਹੈ। ਸਿਰਫ ਇਹ ਨਹੀਂ ਕਿ ਰਾਮਲੀਲਾ ਆਈ ਤਾਂ ਅਸੀਂ ਆ ਕੇ ਕਰਕੇ ਚਲੇ ਗਏ। ਇਹਦਾ ਮਤਲਬ ਕੀ ਹੈ, ਪ੍ਰਭੂ ਰਾਮ ਨੇ ਕੀ ਕੀ ਸਾਡੇ ਦੁਨੀਆ ਲਈ ਛੱਡਿਆ ਹੈਗਾ, ਕੀ ਕੀ ਸਾਨੂੰ ਸੇਧ ਦਿੱਤੀ ਹੈਗੀ ਹੈ। ਇਹ ਸਾਰਾ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਸਾਰਾ ਆਸ਼ੀਰਵਾਦ ਸਾਰੇ ਲੋਕਾਂ ਨੂੰ ਮਿਲੇ ਤੇ ਉਹਨਾਂ ਨੂੰ ਪਤਾ ਲੱਗੇ ਕਿ ਸਾਡੀ ਸਿੱਖਿਆ ਜਿਹੜੀ ਰਮਾਇਣ ਦੀ ਸਿੱਖਿਆ ਹੈ, ਘਰ ਘਰ ਪਹੁੰਚੇ। ਮੇਰੀ ਸਾਰੇ ਹੀ Nakodar ਨਿਵਾਸੀਆਂ ਨੂੰ ਅਪੀਲ ਹੈ ਕਿ ਇਸ ਦਿਨ ਦੇ ਲਈ ਜਿਹੜੀ 24 ਦੀ ਅਕਤੂਬਰ ਦੀ ਪਹਿਲੀ ਰਾਤ ਹੈ, 24 ਸਤੰਬਰ ਦੀ ਰਾਤ ਤੋਂ ਪਹਿਲੀ ਰਾਤਰੀ ਦਾ ਸਾਡਾ ਸ਼ੁਭਾਰੰਭ ਹੋਏਗਾ ਤੇ 3 ਤਰੀਕ ਨੂੰ ਅਸੀਂ ਦੁਸਹਿਰੇ ਤੋਂ ਅਗਲੇ ਦਿਨ ਜਾ ਕੇ ਸਮਾਪਤੀ ਕਰਾਂਗੇ ਭਰਤ ਮਿਲਾਪ ਦੇ ਨਾਲ। ਇਸ ਦੇ ਵਿੱਚ ਸਾਰਾ ਸਹਿਯੋਗ ਸਾਨੂੰ ਸਾਰੇ ਸਾਥੀ ਦਿੰਦੇ ਰਹਿਣ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਹਾਂਜੀ ਅਨੁਰਾਗ ਜੀ, ਅੱਜ ਤੁਸੀਂ ਦੇਵੀ ਤਲਾਬ ਮੰਦਿਰ Nakodar ਪਹੁੰਚੇ ਹੋ, ਅੱਜ ਸ਼ੁਭ ਆਰੰਭ ਹੋਣ ਜਾ ਰਿਹਾ ਸ਼੍ਰੀ ਗੁਰੂ ਕਲਾ ਮੰਚ ਦਾ, ਕਿਵੇਂ ਦੇਖਦੇ ਹੋ?
ਸ਼੍ਰੀ ਗੁਰੂ ਕਲਾ ਮੰਚ Nakodar ਪਿਛਲੇ 35 ਸਾਲ ਤੋਂ ਇਸ ਇਲਾਕੇ ਦੀ ਸੇਵਾ ਕਰ ਰਿਹਾ ਹੈ ਭਗਵਾਨ ਸ਼੍ਰੀ ਰਾਮ ਦੀ ਰਾਮਲੀਲਾ ਦੇ ਸਰੂਪ 'ਚ। ਅੱਜ ਉਸ ਦੀ ਰਿਹਰਸਲ ਦਾ ਸ਼ੁਭ ਆਰੰਭ ਹੋ ਰਿਹਾ ਹੈ। ਜਿਸ ਤਰ੍ਹਾਂ ਪ੍ਰਸ਼ਾ ਸਾਹਿਬ ਨੇ ਉਹਨੇ ਦੱਸਿਆ ਕਿ 24 September ਨੂੰ ਰਾਮਲੀਲਾ ਰਾਤਰੀ ਜੋ ਹੈ ਉਹਦਾ ਪ੍ਰਾਰੰਭ ਹੋਏਗਾ ਔਰ 3 ਅਕਤੂਬਰ ਨੂੰ ਭਰਤ ਮਿਲਾਪ ਦੇ ਨਾਲ ਉਹਦਾ ਸਮਾਪਨ ਹੋਏਗਾ। ਪਰ ਅੱਜ ਤੋਂ ਇਹ ਸਾਰਾ ਪਰਿਵਾਰ ਜੋ ਇਸ ਰਾਮਲੀਲਾ ਰਾਤਰੀ ਦਾ ਮੰਚਨ ਕਰਦਾ ਹੈ, ਉਸ ਦੀ ਰਿਹਰਸਲ ਸ਼ੁਰੂ ਕਰ ਰਿਹਾ ਹੈ। ਭਗਵਾਨ ਰਾਮ ਦੇ ਜੀਵਨ ਨੂੰ ਰੀਕ੍ਰੀਏਟ ਕਰਨਾ ਪੋਸੀਬਲ ਨਹੀਂ ਹੈ, ਪਰ ਇਹ ਇਸ ਰਾਮਲੀਲਾ ਰਾਤਰੀ ਦੇ ਮਾਧਿਅਮ ਰਾਹੀਂ ਹਮੇਸ਼ਾ ਹੀ ਗੁਰੂ ਕਲਾ ਮੰਚ ਸਮਾਜ ਨੂੰ ਇੱਕ ਸੁਨੇਹਾ ਦਿੰਦਾ ਹੈ ਕਿ ਕਿਸ ਤਰ੍ਹਾਂ ਮਰਿਆਦਾ ਪੁਰਸ਼ੋਤਮ ਰਾਮ ਭਗਵਾਨ ਨੇ ਮਾਤ ਪਿਤਾ ਦਾ ਰਿਸ਼ਤਾ, ਭਾਈ ਭਾਈ ਦਾ ਰਿਸ਼ਤਾ ਔਰ ਪਤੀ ਪਤਨੀ ਦਾ ਰਿਸ਼ਤਾ, ਉਸ ਨੂੰ ਕਿਸ ਤਰ੍ਹਾਂ ਨਿਭਾਇਆ ਜਾਣਾ ਚਾਹੀਦਾ ਹੈ, ਉਸ ਦੇ ਲਈ ਕਿਸ ਤਰ੍ਹਾਂ ਸਾਡਾ ਮਾਰਗਦਰਸ਼ਨ ਕੀਤਾ ਹੈ ਔਰ ਕਿਸ ਤਰ੍ਹਾਂ ਸਾਨੂੰ ਦੱਸਿਆ ਕਿ ਜੇ ਸਾਡੇ ਸਮਾਜ ਵਿੱਚ ਕੋਈ ਜ਼ੁਲਮ ਹੋ ਰਿਹਾ ਹੈ ਤੇ ਉਸ ਨੂੰ ਕਿਸ ਤਰ੍ਹਾਂ ਮਿਟਾਇਆ ਜਾਏਗਾ, ਜੋ ਉਹਨਾਂ ਨੇ ਰਾਵਣ ਦਾ ਅੰਤ ਕਰਕੇ ਉਸ ਸਮੇਂ ਦੇ ਵਿੱਚ ਇਸ ਸ੍ਰਿਸ਼ਟੀ ਨੂੰ ਇੱਕ ਅਲੱਗ ਜੋ ਰਾਵਣ ਇੱਕ ਮੈਂ ਕਹਾਂ ਕਿ ਵਿਨਾਸ਼ ਵੱਲ ਜਾ ਰਿਹਾ ਸੀਗਾ, ਉਸ ਨੂੰ ਖਤਮ ਕਰਕੇ ਇੱਕ ਅਲੱਗ ਹੀ ਸੁਨੇਹਾ ਸਮਾਜ ਨੂੰ ਦਿੱਤਾ। ਮੈਂ ਰਿਣੀ ਹਾਂ ਸ਼੍ਰੀ ਗੁਰੂ ਕਲਾ ਮੰਚ ਦੇ ਪਦਾਧਿਕਾਰੀਆਂ ਦਾ, ਜੋ ਹਰ ਸਾਲ ਇਸ ਰਾਮਲੀਲਾ ਦੀ ਰਿਹਰਸਲ ਦੇ ਸ਼ੁਰੂਆਤ ਦੇ ਮੌਕੇ ਤੇ ਮੈਨੂੰ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਵਿੱਚ ਆਉਣ ਲਈ ਆਮੰਤਰਿਤ ਕਰਦੇ ਨੇ ਔਰ ਨਾਲ ਹੀ ਇਹਨਾਂ ਦੀ ਪ੍ਰੇਰਣਾ ਸਦਕਾ ਮੈਂ ਵੀ ਨਾਲ ਮਿਲ ਕੇ ਕੁਝ ਸੇਵਾ ਕਰ ਪਾਨਾ ਆ। ਮੇਰੀ ਉਹੀ ਬੇਨਤੀ ਹੈ ਜੋ ਪ੍ਰਸ਼ਾ ਸਾਹਿਬ ਨੇ ਕੀਤੀ ਇਲਾਕਾ ਨਿਵਾਸੀਆਂ ਨੂੰ ਕਿ ਆਓ, ਵੱਧ ਚੜ੍ਹ ਕੇ ਆਓ ਤੇ ਦੇਖੋ ਕਿਸ ਤਰ੍ਹਾਂ ਆਪਣਾ ਸਮਾਜ ਜੋ ਆਪਣੇ ਪ੍ਰਭੂ ਰਾਮ ਔਰ ਸਾਡੇ ਦੇਵੀ ਦੇਵਤਾ ਹੋਏ ਨੇ, ਉਹਨਾਂ ਨੇ ਸਾਨੂੰ ਜੋ ਸਿੱਖਿਆ ਦਿੱਤੀ ਹੈ, ਉਸ ਨੂੰ ਕਿਸ ਤਰ੍ਹਾਂ ਪੂਰਾ ਕੀਤਾ ਜਾਣਾ ਹੈ। ਵਧਾਈ ਦੇ ਪਾਤਰ ਨੇ ਅਰੁਣ ਸ਼ਰਮਾ ਜੀ, ਰਕੇਸ਼ ਸ਼ਰਮਾ ਜੀ, ਪ੍ਰਾਸ਼ਰ ਸਾਹਿਬ, ਬਤਰਾ ਜੀ ਤੇ ਸਾਰੇ ਪਦਾਧਿਕਾਰੀ ਔਰ ਖਾਸ ਕਰਕੇ ਇਹ ਜੋ ਬੱਚੇ ਇੰਨੇ ਦਿਨ ਮਿਹਨਤ ਕਰਕੇ ਰਾਮਲੀਲਾ ਰਾਤਰੀ ਉਸ ਦਾ ਮੰਚਨ ਕਰਦੇ ਨੇ। ਸ਼ੁਭ ਕਾਮਨਾਵਾਂ ਦੇ ਨਾਲ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਨਿਵੇਦਨ ਕਰਦਾ ਹੋਇਆ ਕਿ ਆਪਾਂ ਸਾਰੇ ਮਿਲ ਕੇ ਆਈਏ ਔਰ ਇਸ ਰਾਮਲੀਲਾ ਰਾਤਰੀ ਦਾ ਮੰਚਨ ਦੇਖੀਏ ਔਰ ਇਸ ਕਾਰਜਕ੍ਰਮ ਨੂੰ ਸਫਲ ਬਣਾਈਏ। ਧੰਨਵਾਦ। ਜੈ ਸ਼੍ਰੀ ਰਾਮ।
ਅੱਜ ਪ੍ਰਭੂ ਰਾਮ ਦੀ ਰਾਤਰੀ ਰਾਮਲੀਲਾ ਦਾ ਜੋ Shri Guru KAlan Manch ਰਜਿਸਟਰਡ 1991 ਦਾ ਇਸ ਦਾ ਮੰਚਨ ਕਰਦਾ ਹੈ ਆ ਰਿਹਾ ਹੈ। ਅੱਜ ਅਸੀਂ 35ਵੇਂ ਸਾਲ 'ਚ ਪਹੁੰਚੇ ਹਾਂ, ਜਦੋਂ ਕਿ ਅੱਜ ਇਸ ਸ਼੍ਰੀ ਗੁਰੂ ਕਲਾ ਮੰਚ ਦੇ ਦਫ਼ਤਰ ਦੇ ਵਿੱਚ ਰਿਹਰਸਲ ਦਾ ਸ਼ੁਭ ਆਰੰਭ ਕੀਤਾ ਜਾ ਰਿਹਾ ਹੈ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਅਨੁਰਾਜ ਸ਼ਰਮਾ ਜੀ ਆਪਣੇ ਕਰ ਕਮਲਾਂ ਨਾਲ ਇਹਦਾ ਸ਼ੁਰੂਆਤ ਕਰਦੇ ਨੇ। ਮੈਂ ਉਹਨਾਂ ਦਾ ਅੱਜ ਇੱਥੇ ਆਉਣ ਤੇ, ਸਮਾਂ ਕੱਢਣ ਤੇ, ਹੋਰ ਮੇਰੇ ਵੀਰ ਜਿਹੜੇ ਮੰਚ ਦੇ ਪਦਾਧਿਕਾਰੀ ਨੇ, ਛੋਟੇ ਛੋਟੇ ਸਾਡੇ ਬਾਲ ਕਲਾਕਾਰ ਨੇ, ਇਹਨਾਂ ਸਾਰਿਆਂ ਦਾ ਬਹੁਤ ਹੀ ਧੰਨਵਾਦੀ ਹਾਂ ਕਿ ਅੱਜ ਇਸ ਸ਼ੁਭ ਦਿਹਾੜੇ ਤੇ ਸਾਰਿਆਂ ਨੇ ਇੱਥੇ ਆ ਕੇ ਸ਼੍ਰੀ ਗੁਰੂ ਕਲਾ ਮੰਚ ਦੀ ਸ਼ੋਭਾ ਵਧਾਈ ਹੈ। ਜਿਸ ਤਰ੍ਹਾਂ ਕਿ ਮੇਰੇ ਵੱਡੇ ਵੀਰ ਪ੍ਰਾਸ਼ਰ ਸਾਹਿਬ ਨੇ, ਅਨੁਰਾਜ ਜੀ ਨੇ ਦੱਸਿਆ ਹੈ ਕਿ ਸਿਰਫ ਇੱਕ ਚੀਜ਼ ਕਿਤਾਬ ਪੜ੍ਹ ਕੇ ਕਿ ਉਸ ਕਿਤਾਬ 'ਚ ਇਹ ਲਿਖਿਆ ਹੋਇਆ ਹੈ, ਉਹਦੇ ਤੇ ਅਮਲ ਕਰਨਾ ਜ਼ਿਆਦਾ ਜ਼ਰੂਰੀ ਹੁੰਦਾ ਹੈ। ਭਰਾ ਭਰਾ ਕੀ ਹੁੰਦਾ ਹੈ? ਘਰ ਬੈਠੇ ਆਪਾਂ ਗਲਤੀਆਂ ਤਾਂ ਕੱਢ ਸਕਦੇ ਹਾਂ, ਪਰ ਆਪਣਾ ਯੋਗਦਾਨ ਜਿਹੜਾ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਸਾਨੂੰ ਕਾਮਯਾਬ ਕਰਨ ਦੇ ਲਈ ਸਾਡੇ ਗੁਰੂ ਕਲਾ ਮੰਚ ਦੇ ਵਿੱਚ ਆ ਕੇ ਸਾਨੂੰ ਜੇ ਕੋਈ ਸਾਡੀਆਂ ਤਰੁੱਟੀਆਂ ਵੀ ਨੇ, ਉਹ ਵੀ ਦੱਸੋ ਤੇ ਅਸੀਂ ਉਹਨੂੰ ਬਾਖੂਬੀ ਉਹਨਾਂ ਨੂੰ ਸੁਧਾਰ ਕੇ ਆਪਣੇ ਸ਼੍ਰੀ ਗੁਰੂ ਕਲਾ ਮੰਚ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਈਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।